ਭਾਰਤ ਹੈ ਦੇਸ਼ ਮੇਰਾ, ਖੁੱਲ੍ਹ ਕੇ ਮਾਣੇ ਅੱਜ ਆਜ਼ਾਦੀ, ਜਿਸ ਝੱਲੀ ਪਿੰਡੇ ਤੇ ਕਰੇ ਗੁਲਾਮੀ ਤੇ ਬਰਬਾਦੀ। ਰੱਤ ਪਾ ਕੇ ਸੂਰਮਿਆਂ, ਰੱਤ ਪਾ ਕੇ ਸੂਰਮਿਆਂ, ਸਵੈਮਾਨ ਦੀ ਜੋਤ ਜਗਾਈ, ਜੋ ਦੇਣ ਗਦਰੀਆਂ ਦੀ ਸਾਥੋਂ ਜਾਂਦੀ ਨਹੀਂ ਭੁਲਾਈ।
ਇਹਨਾਂ ਅੱਖਾਂ ਦੇ ਨਾਲ ਦੇਖਿਆ ਮੈਂ, ਯੋਧਾ ਪਿੰਜਰੇ ਵਿੱਚ ਵੀ ਗੱਜਦਾ ਸੀ।
ਮੈਂ ਪਰਮਜੀਤ ਸਿੰਘ ਭੰਗੂ, Shivalik T V channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਪ੍ਰੇਰੀ ਵਿੰਡ ਪਾਰਕ ਵਿਖੇ, ਜਿੱਥੇ ਪੰਜਾਬੀ ਇੰਡੋ ਫੈਸਟ ਗਦਰੀ ਮੇਲਾ ਫਾਊਂਡੇਸ਼ਨ ਵੱਲੋਂ ਗਦਰੀ ਸ਼ਹੀਦ ਭਾਈ ਮੇਵਾ ਸਿੰਘ ਨੂੰ ਸਮਰਪਿਤ ਗਦਰੀ ਬਾਬਿਆਂ ਦਾ ਪੱਚੀਵਾਂ ਸਿਲਵਰ ਜੁਬਲੀ ਮੇਲਾ ਕਰਵਾਇਆ ਜਾ ਰਿਹਾ। ਅੱਜ ਮੇਲੇ ਦੇ ਪਹਿਲੇ ਦਿਨ ਪ੍ਰੇਰੀ ਵਿੰਡ ਪਾਰਕ ਦੀਆਂ ਖੁੱਲ੍ਹੀਆਂ ਗਰਾਊਂਡਾਂ ਦੇ ਵਿੱਚ ਇੱਕ ਕਵੀ ਦਰਬਾਰ ਕਰਾਇਆ ਗਿਆ। ਕੈਲਗਰੀ ਵਿੱਚ ਵਸਦੇ ਬਹੁਤ ਸਾਰੇ ਕਵੀ ਭੈਣ ਭਰਾਵਾਂ ਨੇ ਇਸ ਵਿੱਚ ਭਾਗ ਲਿਆ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਕਵੀ ਦਰਬਾਰ ਦੀਆਂ ਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik T V channel ਦੇ ਨਾਲ।
ਮਿਹਨਤ ਦੇ ਸਦਕੇ ਮੈਂ ਤੇ ਸਾਡੀ ਟੀਮ ਖੁਸ਼ੀ ਮਹਿਸੂਸ ਕਰਦੀ ਹੈ। ਮੈਂ ਤੁਹਾਨੂੰ ਦੱਸ ਦਿਆਂ ਕਿ ਪਿਛਲੇ ਪੰਦਰਾਂ ਸਾਲਾਂ ਤੋਂ, ਦੋ ਹਜ਼ਾਰ ਅੱਠ ਤੋਂ ਜਦੋਂ ਇਹ ਪ੍ਰੋਗਰਾਮ ਅਸੀਂ ਇੱਕ ਚਾਰ ਦੀਵਾਰੀ ਚੋਂ ਕੱਢ ਕੇ ਬਾਹਰ ਲੈ ਕੇ ਆਏ ਸੀ, ਉਸ ਤੋਂ ਇਹ ਮੇਲਾ ਸਰਦਾਰ ਸੰਤ ਸਿੰਘ ਜੀ ਧਾਲੀਵਾਲ ਉਹਨਾਂ ਦੀ ਸਰਪ੍ਰਸਤੀ ਥੱਲੇ ਲੱਗਦਾ ਹੈ। ਅੱਜ ਦਾ ਪ੍ਰੋਗਰਾਮ ਉਹਨਾਂ ਮਹਾਨ ਸ਼ਹੀਦਾਂ, ਉਹਨਾਂ ਮਹਾਨ ਯੋਧਿਆਂ ਜਿਨ੍ਹਾਂ ਨੇ ਹਿੰਦੁਸਤਾਨ ਤੋਂ ਆ ਕੇ ਸੱਤ ਸਮੁੰਦਰੋਂ ਪਾਰ ਇਸ ਧਰਤੀ ਦੇ ਉੱਤੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਆਪਣੀਆਂ ਕੁਰਬਾਨੀਆਂ ਦਿੱਤੀਆਂ ਔਰ ਸਾਡੇ ਹਿੰਦੁਸਤਾਨੀਆਂ ਲਈ, ਸਾਡੇ ਲਈ ਰਾਹ ਖੋਲ੍ਹਿਆ, ਉਹਨਾਂ ਦੀ ਯਾਦ ਦੇ ਵਿੱਚ ਕਵਿਤਾਵਾਂ ਪੜ੍ਹੀਆਂ ਜਾਣਗੀਆਂ। ਸਾਡੇ ਪਾਸ ਜਿੱਥੇ ਕੈਲਗਰੀ ਦੇ ਕੁਝ ਕਵੀ ਪਹੁੰਚ ਚੁੱਕੇ ਹਨ, ਉਹ ਇਸ ਤੋਂ ਇਲਾਵਾ ਐਡਮਿੰਟਨ ਤੋਂ ਅਤੇ ਕੁਝ ਆਊਟ ਆਫ ਪ੍ਰੋਵਿੰਸ ਵੈਨਕੂਵਰ ਤੋਂ ਪਹੁੰਚੇ ਹੋਏ ਹਨ। ਇੱਕ ਵਾਰ ਫਿਰ ਮੈਂ ਤੁਹਾਨੂੰ ਯਾਦ ਦਵਾ ਲਿਆ ਕਿ ਬਹੁਤ ਹੀ ਜਲਦ ਅੱਜ ਦਾ ਪ੍ਰੋਗਰਾਮ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਸ਼ੌਕਤ ਹਯਾਤ, ਜਿਨ੍ਹਾਂ ਨੇ ਪਿਛਲੇ ਕਈ ਸਾਲਾਂ ਤੋਂ ਸਾਨੂੰ ਬਹੁਤ ਹੀ ਸਪੋਰਟ ਕੀਤੀ ਹੈ, ਇਸ ਪ੍ਰੋਗਰਾਮ ਦੇ ਉਹ ਮੈਗਾ ਸਪਾਂਸਰ ਹਨ, ਸਾਡੇ ਵਿਚਕਾਰ ਹਨ।
ਤੁਸਾਂ ਵੀ ਇਸੇ ਰਸਤੇ ਆ ਜਾਣਾ। ਪਿਆਰੇ ਪ੍ਰੀਤਮਾ, ਚੱਲੇ ਹਾਂ ਜਿੱਥੇ ਅਸੀਂ, ਤੁਸਾਂ ਵੀ ਇਸੇ ਰਸਤੇ ਆ ਜਾਣਾ। ਧੰਨਵਾਦ। ਇਨਕਲਾਬ ਜਿੰਦਾਬਾਦ।
ਗੱਜਦਾ ਸੀ। ਇਹਨਾਂ ਅੱਖਾਂ ਦੇ ਨਾਲ ਦੇਖਿਆ ਮੈਂ, ਯੋਧਾ ਪਿੰਜਰੇ ਵਿੱਚ ਵੀ ਗੱਜਦਾ ਸੀ। ਛਾਤੀ ਤਾਣ ਮੈਦਾਨ ਦੇ ਵਿੱਚ ਲੱਥਾ, ਜਦੋਂ ਬਿਗਲ ਲੜਾਈ ਦਾ ਵੱਜਦਾ ਸੀ। ਇਹਦੀ ਨੇਕ ਨੁਹਾਰ ਦੇ ਨਾਲ ਸਾਥੀ ਤਖਤਾ ਫਾਂਸੀ ਵਾਲਾ ਵੀ ਸਜਦਾ ਸੀ।
ਭਾਵੇਂ ਮੱਥਾ ਵਿਣਿਆ ਇੱਕੋ ਹੀ ਵਾਰ ਅੰਦਰ, ਖੋਰੇ ਕੀ ਸੀ ਖੰਡੇ ਦੀ ਧਾਰ ਅੰਦਰ, ਖੋਰੇ ਕੀ ਸੀ ਖੰਡੇ ਦੀ ਧਾਰ ਅੰਦਰ। ਲੇਖੇ ਧਰਮ ਦੇ ਸਭ ਸਰਬੰਸ ਲਾਇਆ, ਲੇਖੇ ਧਰਮ ਦੇ ਸਭ ਸਰਬੰਸ ਲਾਇਆ, ਆਪ ਉਜੜੇ ਪੰਥ ਵਸਾਉਣ ਖਾਤਰ। ਜੋੜਾ ਜੋੜਾ ਕਰ ਚਾਰੇ ਪੁੱਤ ਤੋਰੇ, ਹਜ਼ਾਰਾਂ ਸਿੱਖਾਂ ਨੂੰ ਪੁੱਤ ਬਣਾਉਣ ਖਾਤਰ, ਹਜ਼ਾਰਾਂ ਸਿੱਖਾਂ ਨੂੰ ਪੁੱਤ ਬਣਾਉਣ ਖਾਤਰ। ਗੁਰੂ ਹੁੰਦਿਆਂ ਵੀ ਚੇਲਾ ਬਣ ਘੁੱਟ ਪੀਤੇ ਦੀਪ।
ਸੌ ਸਾਲਾਂ ਦੀ ਪੈਰੀ ਪਈਆਂ
ਦਿੰਦੇ ਕੱਢ ਜੰਜੀਰਾਂ ਨੂੰ,
ਟੁੱਕਣ ਸਿਰ ਤਲੀਏ ਦਰ ਸਿਆਲੀ,
ਵਰਨ ਮੌਤ ਦੀਆਂ ਹੀਰਾਂ ਨੂੰ ਬਈ, ਵਰਨ ਮੌਤ ਦੀਆਂ ਹੀਰਾਂ ਨੂੰ।
ਟੁੱਕਣ ਸਿਰ ਤਲੀਏ ਦਰ ਸਿਆਲੀ,
ਵਰਨ ਮੌਤ ਦੀਆਂ ਹੀਰਾਂ ਨੂੰ।
ਗੁਰ ਅਰਜਨ ਗੁਰ
ਤੇਗ ਬਹਾਦਰ ਸਾਹਿਬ ਹਿੰਦ ਦੇ ਪੀਰਾਂ ਨੂੰ ਬਈ, ਸਾਹਿਬ ਹਿੰਦ ਦੇ ਪੀਰਾਂ ਨੂੰ।
ਗੋਰੀ ਸਰਕਾਰ ਦੀ, ਬਾਬੇ ਗੁਰਦਿੱਤ ਗੋਰੀ ਸਰਕਾਰ ਦੀ ਫੜ ਲਿਆ ਸੁਰ ਨੂੰ। ਆਪਣਾ ਜਹਾਜ਼ ਲੈਣ ਦੇ ਲਈ ਤੁਰ ਪਿਆ ਕੱਲਾ ਸਿੰਗਾਪੁਰ ਨੂੰ। ਹੱਕਾਂ ਨੂੰ ਦਬਾਉਣ ਦਾ ਯਤਨ ਕਰਿਆ ਅੰਗਰੇਜ਼ੀ ਦਾਬੇ ਨੇ। ਰੱਖਿਆ ਨਾਮ ਗੁਰੂ ਨਾਨਕ ਜਹਾਜ਼ ਦਾ ਗੁਰਦਿੱਤ ਬਾਬੇ ਨੇ। ਸ਼੍ਰੀ ਗੁਰੂ ਨਾਨਕ ਸਟੀਮ ਸ਼ਿਪ ਨਾਂ ਤੇ ਬਣਾ ਲਈ ਕੰਪਨੀ। ਗੁਰਦੁਆਰਾ ਹਾਵੜਾ ਚ ਕਲਕੱਤੇ ਤੋਂ ਇਹ ਚਲਾ ਲਈ ਕੰਪਨੀ। ਥਾਂ ਥਾਂ ਵੰਡੇ ਇਸ਼ਤਿਹਾਰ ਜਿਵੇਂ ਵੰਡੇ ਸੀ ਸੂਰਮੇ ਸਰਾਭੇ ਨੇ। ਰੱਖਿਆ ਨਾਮ ਗੁਰੂ ਨਾਨਕ ਜਹਾਜ਼ ਦਾ ਗੁਰਦਿੱਤ ਬਾਬੇ ਨੇ। ਸਿੰਗਾਪੁਰ ਅੱਪੜ ਚੀਨੇ ਨੂੰ ਮਿਲਿਆ ਮਿੱਤਰ ਪੁਰਾਣਾ ਸੀ। ਜਹਾਜ਼ਾਂ ਵਾਲੇ ਮਿਸਟਰ ਲਿਥੋ ਦਾ ਉਸ ਨੇ ਦੱਸਿਆ ਟਿਕਾਣਾ ਸੀ। ਛੱਡ ਤੇ ਜਹਾਜ਼ ਵੇਖ ਕੇ ਪੁਰਾਣਿਆਂ ਬਾਬੇ ਇਨਕਲਾਬੇ ਨੇ। ਰੱਖਿਆ ਨਾਮ ਗੁਰੂ ਨਾਨਕ ਜਹਾਜ਼ ਦਾ ਗੁਰਦਿੱਤ ਬਾਬੇ ਨੇ। ਰੱਖਿਆ ਨਾਮ ਗੁਰੂ ਨਾਨਕ ਜਹਾਜ਼ ਦਾ ਗੁਰਦਿੱਤ ਬਾਬੇ ਨੇ।
ਗਦਰੀ ਬਾਬਿਆਂ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਦਾ ਤਿੰਨ ਰੋਜ਼ਾ ਮੇਲਾ ਜਿਹੜਾ ਕਰਵਾਇਆ ਜਾਂਦਾ। ਅੱਜ ਵੀ ਇਹ ਪੱਚੀਵਾਂ ਮੇਲਾ ਸਿਲਵਰ ਜੁਬਲੀ ਦੇ ਤੌਰ ਤੇ ਆਪਾਂ ਇਹਨੂੰ ਮਨਾ ਰਹੇ ਹਾਂ। ਤਿੰਨ ਦਿਨਾਂ ਮੇਲਾ, ਅੱਜ ਪਹਿਲੇ ਦਿਨ ਕਵੀ ਦਰਬਾਰ ਦੇ ਨਾਲ ਇਸ ਗਦਰੀ ਮੇਲਾ ਮੇਲੇ ਦੀ ਸ਼ੁਰੂਆਤ ਹੋ ਰਹੀ ਆ। ਮੈਂ ਤੁਹਾਡੇ ਨਾਲ ਇੱਕ ਬਹੁਤ ਪੁਰਾਣੀ ਗਦਰੀ ਬਾਬਿਆਂ ਦੇ ਵੇਲੇ ਦੀ ਇੱਕ ਛੋਟੀ ਜਿਹੀ ਕੁਝ ਲਾਈਨਾਂ ਦੀ ਕਵਿਤਾ ਉਹ ਸਾਂਝੀ ਕਰਾਂਗਾ।
ਇਹ ਕਵਿਤਾ ਜਿਹੜੀ ਆ ਉੱਨੀ ਸੌ ਸੋਲਾਂ ਦੇ ਵਿੱਚ ਉਨੱਤੀ ਮਾਰਚ ਉੱਨੀ ਸੌ ਸੋਲਾਂ ਨੂੰ ਗਦਰ ਅਖਬਾਰ ਦੇ ਵਿੱਚ ਛਪ ਚੁੱਕੀ ਆ। ਇਹ ਕਵਿਤਾ ਦਾ ਨਾਮ ਵਿਦਾਇਗੀ ਕਵਿਤਾ, ਫਾਂਸੀ ਵਾਲੇ ਸ਼ਹੀਦਾਂ ਦਾ ਜਿਹੜਾ ਸੰਦੇਸ਼ ਆ। ਸਦਾ ਜੀਵਣਾ ਨਹੀਂ ਜਹਾਨ ਅੰਦਰ, ਖਿਲੀ ਰਹੇਗੀ ਸਦਾ ਗੁਲਜ਼ਾਰ ਨਹੀਂ। ਸਦਾ ਕੂੜ ਦੀ ਰਹੇ ਨਾ ਜਾਰ ਸ਼ਾਹੀ, ਤੇ ਸਦਾ ਜਾਬਰਾਂ ਹੱਥ ਤਲਵਾਰ ਨਹੀਂ। ਰੰਗ ਬਦਲਦੀ ਰਹੇਗੀ ਸਦਾ ਕੁਦਰਤ, ਬਣਦਾ ਵਕਤ ਏ ਕਿਸੇ ਦਾ ਯਾਰ ਨਹੀਂ। ਹੋਸੀ ਧਰਮ ਦੀ ਜਿੱਤ ਅਖੀਰ ਬੰਦੇ, ਬੇੜੀ ਪਾਪ ਦੀ ਲੱਗਣੀ ਪਾਰ ਨਹੀਂ। ਸਾਡੇ ਵੀਰ ਨੂੰ ਤੁਸਾਂ ਨੇ ਖੁਸ਼ ਰਹਿਣਾ, ਅਸੀਂ ਆਪਣੀ ਆਪ ਨਿਭਾ ਦਿਆਂਗੇ। ਸਾਡੇ ਵੀਰ ਨੂੰ ਤੁਸਾਂ ਨਾ ਫਿਕਰ ਕਰਨਾ, ਵਿਦਾ ਬਖਸ਼ਣੀ ਖੁਸ਼ੀ ਦੇ ਨਾਲ ਸਾਨੂੰ। ਫਾਂਸੀ ਤੋਪ ਬੰਦੂਕ ਤੇ ਤੀਰ ਬਰਛੀ, ਕੱਟ ਸਕਦੀ ਨਹੀਂ ਤਲਵਾਰ ਸਾਨੂੰ। ਸਾਡੀ ਆਤਮਾ ਸਦਾ ਅਡੋਲ ਵੀਰੋ, ਕਰੂ ਕੀ ਤਫੰਗ ਦਾ ਵਾਰ ਸਾਨੂੰ। ਖਾਤਰ ਧਰਮ ਦੀ ਗੁਰਾਂ ਨੇ ਪੁੱਤਰ ਵਾਰੇ, ਦਿਸੇ ਚਮਕਦੀ ਨੇਕ ਮਿਸਾਲ ਸਾਨੂੰ।
ਔਰ ਅੱਜ ਵੀ ਮੈਂ ਦੇਖ ਰਹੀ ਹਾਂ ਕਿ ਛੋਟੇ ਬੱਚੇ ਜਿਹੜੇ ਹੈਗੇ ਆ, ਉਹ ਪੰਜਾਬੀ ਬੋਲ ਰਹੇ ਆ ਔਰ ਆਪਣੀ ਜ਼ਬਾਨ ਬੋਲ ਰਹੇ ਆ। ਇਹ ਬਹੁਤ ਬੜੀ ਗੱਲ ਹੈਗੀ ਆ, ਲੇਕਿਨ ਇਹ ਜੋ ਕਹਾਣੀ ਹੈਗੀ ਆ, ਇਹ ਵੀ ਬ- ਬੱਚਿਆਂ ਨੇ ਇੱਕ ਦਿਨ ਬੜੇ ਹੋ ਕੇ ਉਹਨਾਂ ਨੇ ਵੀ ਦੱਸਣੀ ਆ। ਤਾਂ ਥੋੜੀ ਜੀ ਹੁਣ ਮੈਂ ਵੀ ਬੜੀ ਹੋਈ ਹਾਂ, ਮੈਂ ਵੀ ਇਹ ਕਹਾਣੀ ਦੱਸਾਂਗੀ ਅਮ, ਜਿਸ ਤਰ੍ਹਾਂ ਕਿ ਫਰਮ my perspective. ਤੋ ਮੇਰੀ ਮਾਂ ਕਹਿੰਦੀ ਸੀ, "ਪੁੱਤਰ, ਆਪਣੀ ਜੜ੍ਹਾਂ ਨੂੰ ਨਾ ਭੁੱਲਣਾ।" ਕੀ ਕਹਿੰਦੀ ਸੀ? "ਪੁੱਤਰ, ਆਪਣੀ ਕਦੀ ਜੜ੍ਹਾਂ ਨੂੰ ਨਾ ਭੁੱਲਣਾ।" ਮੈਨੂੰ ਇਹ ਯਾਦ ਹੈ ਜਦੋਂ ਮੈਂ ਸਿਰਫ ਪੰਜ ਸਾਲ ਦੀ ਸੀ, ਇਹ ਅਲਫਾਜ਼ ਦੇ ਮਤਲਬ ਕੀ ਰੱਖਦੇ ਨੇ। ਆਪਣੀ ਮਾਂ ਦੀ ਮਰਜ਼ੀ ਦੇ ਖਿਲਾਫ ਮੇਰੀ ਮਾਂ ਜਹਾਜ਼ ਤੇ ਬਹਿ ਗਈ ਆਪਣੇ ਪੂਰੇ ਟੱਬਰ ਦੇ ਨਾਲ। ਦੂਜੇ ਪਾਸੇ ਪਰਦੇਸ 'ਚ ਮੇਰੇ ਬਾਊ ਜੀ ਇੰਤਜ਼ਾਰ ਕਰਦੇ ਸੀ। ਨੀਚੇ ਕੀ ਸੀ? ਜ਼ਮੀਨ ਦੇ ਕੁਝ ਟੁਕੜੇ ਔਰ ਵੱਡੇ ਵੱਡੇ ਸਮੁੰਦਰ। ਫਰੰਗੀਆਂ ਦੀ ਕਲੋਨੀਅਲਿਜ਼ਮ ਤੋਂ ਬਚ ਕੇ ਆ ਗਈ ਮੇਰੀ ਮਾਂ, ਪਰ ਫੇਰ ਵੀ ਉਸਦੇ ਪੰਜੇ 'ਚ ਫਸ ਗਈ। ਆਪਣੀ ਜਗ੍ਹਾ ਛੱਡ ਦਿੱਤੀ, ਜੜ੍ਹਾਂ ਨੂੰ ਉਖਾੜ ਕੇ ਰੱਖ ਦਿੱਤਾ। ਮੇਰੀ ਮਾਂ ਕੀ ਕਹਿੰਦੀ ਸੀ? "ਪੁੱਤਰ, ਕਦੀ ਆਪਣੀ ਜੜ੍ਹਾਂ ਨੂੰ ਨਾ ਭੁੱਲਣਾ।" ਮੈਨੂੰ ਯਾਦ ਕਰਵਾ ਰਹੀ ਸੀ ਜਾਂ ਆਪਣੇ ਆਪ ਨੂੰ ਸੁਣਾ ਰਹੀ ਸੀ? ਇਸ ਥਾਂ 'ਚ ਰੂਡੋਲਫ ਲਾ।
ਕਿ ਪੈਂਤੀ ਅੱਖਰ ਕਿੱਥੇ ਕਿੱਥੇ ਉੱਠਦੇ ਬਹਿੰਦੇ ਨੇ, ਪੈਂਤੀ ਅੱਖਰ ਕਿੱਥੇ ਕਿੱਥੇ ਉੱਠਦੇ ਬਹਿੰਦੇ ਨੇ, ਮੇਰੇ ਵੱਡ ਵਡੇਰੇ ਮੈਥੋਂ ਪੁੱਛਦੇ ਰਹਿੰਦੇ ਨੇ। ਪੈਂਤੀ ਅੱਖਰ ਕਿੱਥੇ ਕਿੱਥੇ ਉੱਠਦੇ ਬਹਿੰਦੇ ਨੇ, ਮੇਰੇ ਵੱਡ ਵਡੇਰੇ ਮੈਥੋਂ ਪੁੱਛਦੇ ਰਹਿੰਦੇ ਨੇ। ਵਾਰਿਸ ਬੁੱਲਾ ਬਾਹੂ ਕਾਦਰ ਯਾਰ ਹੁਸੈਨ ਫਰੀਦ, ਵਾਰਿਸ ਬੁੱਲਾ ਬਾਹੂ ਕਾਦਰ ਯਾਰ ਹੁਸੈਨ ਫਰੀਦ, ਅਰਸ਼ਾਂ ਵਿੱਚੋਂ ਚੁੱਪ ਚੁਪੀਤੇ ਤੱਕਦੇ ਰਹਿੰਦੇ ਨੇ। ਅਰਸ਼ਾਂ ਵਿੱਚੋਂ ਚੁੱਪ ਚੁਪੀਤੇ ਤੱਕਦੇ ਰਹਿੰਦੇ ਨੇ। ਔਰ ਬਾਣੀ, ਬਾਈਬਲ, ਗੀਤਾ, ਤਾਓ, ਵੇਦ, ਕੁਰਾਨ ਮਜੀਦ, ਬਾਣੀ, ਬਾਈਬਲ, ਗੀਤਾ, ਤਾਓ, ਵੇਦ, ਕੁਰਾਨ ਮਜੀਦ, ਸ਼ਬਦਾਂ ਵਾਲੇ ਇਹਨਾਂ ਚੋਂ ਤੱਤ ਕੱਢਦੇ ਰਹਿੰਦੇ ਨੇ। ਸ਼ਬਦਾਂ ਵਾਲੇ ਇਹਨਾਂ ਚੋਂ ਤੱਤ ਕੱਢਦੇ ਰਹਿੰਦੇ ਨੇ।
ਇੱਟਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ, ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਸੂ ਸਾਹਿਬ, ਸਤਿ ਸ੍ਰੀ ਅਕਾਲ। ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਪਿੰਜਰੇ ਬੰਦ ਨਾ ਜੇਕਰ ਸ਼ੇਰ ਹੁੰਦੇ। ਕਤਰੇ ਖੂਨ ਪਸੀਨੇ ਦੇ ਇੱਕ ਹੋ ਕੇ ਸ਼ਰਫ ਚਮਕਦੇ ਮੋਤੀ ਨੇ ਫੇਰ ਹੁੰਦੇ।
ਪ੍ਰੋਗਰਾਮ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਹੈ ਤੇ ਬਹੁਤ ਸਾਰੇ ਸਾਡੇ ਸਾਹਿਤਕ ਤੇ ਜਿਨ੍ਹਾਂ ਦੀ ਦੇਣ ਹੈ ਪੰਜਾਬੀ ਭਾਸ਼ਾ ਨੂੰ ਆਏ ਹੋਏ ਨੇ। ਮੈਨੂੰ ਇੱਕ ਥੋੜ੍ਹਾ ਜਿਹਾ ਗਿਲਾ ਰਹਿੰਦਾ ਇੱਥੋਂ ਵਾਲੇ ਪੰਜਾਬੀ ਲਿਖਾਰੀਆਂ ਨਾਲ ਤਾਂ ਨਹੀਂ, ਪਰ ਜਦੋਂ ਮੈਂ ਪੰਜਾਬ ਦੇ ਵਿੱਚ ਦੇਖਦਾ, ਕਿਉਂਕਿ ਮੈਂ ਵੀਹ ਸਾਲ ਤੋਂ ਮੀਡੀਆ ਤੇ ਕਵਰੇਜ ਕਰਦਾ, ਮੀਡੀਆ ਦੀ ਗੱਲਬਾਤ ਕਰਦਾ ਸੰਡੇ ਨੂੰ, ਪੰਜਾਬ ਦੇ ਵਿੱਚ ਇਹ ਚੀਜ਼ ਬਹੁਤ, ਸੰਧੂ ਸਾਹਿਬ ਬੈਠੇ ਆ, ਇੱਕ ਵਾਰੀ ਮੇਰੀ ਗੱਲਬਾਤ ਇਹਨਾਂ ਨਾਲ ਹੋਈ ਸੀ ਬਹੁਤ ਸਮਾਂ ਪਹਿਲਾਂ, ਇਹਨਾਂ ਨੂੰ ਤਾਂ ਯਾਦ ਨਹੀਂ ਹੋਣਾ ਰੇਡੀਓ ਤੇ। ਪੰਜਾਬੀ ਭਾਸ਼ਾ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਉਹ ਬਹੁਤ ਡਿਸਅਪੀਅਰ ਹੋ ਰਹੀ ਆ ਤੇ ਉੱਥੋਂ ਦੇ ਜਿਹੜੇ ਵੱਡੇ ਵੱਡੇ ਲੇਖਕਾਂ ਨਾਲ, ਜਿਵੇਂ ਖਾਸ ਕਰਕੇ ਡਾਕਟਰ ਗੁਰਭਜਨ ਗਿੱਲ ਹੁਣੀ ਮੇਰੇ ਕਾਲਜ ਮੇਟ ਰਹੇ, ਮੇਥੋਂ ਬਹੁਤ ਸੀਨੀਅਰ ਰਹੇ ਆ, ਪਾਤਰ ਸਾਹਿਬ ਡੀਸੀ ਸਾਡੀ ਦੁਨੀਆ 'ਚ ਨਹੀਂ ਰਹੇ, ਪਰ ਉੱਥੇ ਪੰਜਾਬੀ ਭਾਸ਼ਾ ਦੀ ਓਨੀ ਗੱਲ, ਕਿਤਾਬਾਂ ਤਾਂ ਲਿਖੀਆਂ ਜਾ ਰਹੀਆਂ ਨੇ, ਪਰ ਉੱਥੇ ਸਰਕਾਰਾਂ ਤੇ ਸਿਸਟਮ ਤੇ ਇਹ ਪ੍ਰੈਸ਼ਰ ਨਹੀਂ ਪਾਇਆ ਜਾ ਰਿਹਾ ਕਿ ਪੰਜਾਬੀ ਭਾਸ਼ਾ ਲਾਗੂ ਵੀ ਕੀਤੀ ਜਾਵੇ ਪੰਜਾਬ ਦੇ ਵਿੱਚ। ਗੱਲਾਂ ਤਾਂ ਬਹੁਤ ਹੁੰਦੀਆਂ ਨੇ, ਐਲਾਨ ਵੀ ਬਹੁਤ ਹੁੰਦੇ ਨੇ। ਇਹ ਮੇਰਾ ਗਿਲਾ ਹਮੇਸ਼ਾ ਰਿਹਾ, ਜਿਹੜੇ ਵੱਡੇ ਵੱਡੇ ਸਾਹਿਤਕਾਰ ਪੰਜਾਬ ਦੇ ਵਿੱਚ ਹੈ, ਡਾਕਟਰ ਗੁਰਭਜਨ ਹੋਣਾਂ ਨਾਲ ਵੀ ਰਿਹਾ ਵੀ ਕਮ ਸੇ ਕਮ ਤੁਹਾਡੇ ਹੀ ਤਾਂ ਬੁੱਕਲ ਚ ਆ ਕੇ ਭਗਵੰਤ ਮਾਨ ਵਰਗੇ ਬਹਿੰਦੇ ਰਹੇ ਆ, ਤੇ ਕਮ ਸੇ ਕਮ ਤੁਸੀਂ ਲਾਗੂ ਤਾਂ ਕਰਵਾਓ ਇਹਨਾਂ ਚੀਜ਼ਾਂ ਨੂੰ। ਜੇ ਲਾਗੂ ਨਹੀਂ ਕਰਵਾਓਗੇ, ਜੇ ਪੰਜਾਬੀ ਭਾਸ਼ਾ ਪੜ੍ਹਾਈ ਨਹੀਂ ਜਾਊਗੀ ਪੰਜਾਬ ਦੇ ਵਿੱਚ, ਜੁਰਮਾਨੇ ਹੋਣਗੇ, ਤਾਂ ਫਿਰ ਤੁਹਾਡੀਆਂ ਲਿਖੀਆਂ ਹੋਈਆਂ ਕਿਤਾਬਾਂ ਪੜ੍ਹੂਗਾ ਕੌਣ?
ਜ਼ਮੀਨ ਬਚੀ ਹੈ, ਕਿਰਤ ਕਰਨ ਲੱਗਿਆ, ਪਰ ਖੇਤੀ ਵਿੱਚੋਂ ਕੀ ਬਚਦਾ ਏ? ਸੋ ਪਿਆਰੇ ਖਾਲਸਾ ਜੀ, ਉਸ ਤੋਂ ਬਾਅਦ ਫਿਰ ਆਪਣੇ ਸਾਥੀਆਂ ਦੇ ਰਾਹੀਂ ਅਮਰੀਕਾ ਜਾਂਦਾ ਏ। ਉੱਨੀ ਸੌ ਇੱਕ ਦੇ ਵਿੱਚ ਇਹਦਾ ਸਮਾਂ ਬਣਦਾ ਏ, ਦੋਸਤ ਇਹਨੂੰ ਪੈਸੇ ਵੀ ਭੇਜਦਾ ਏ ਹਾਂਗਕਾਂਗ ਦੇ ਰਾਹੀਂ, ਜਿਵੇਂ ਅਮਰੀਕਾ ਦੇ ਵਿੱਚ ਇਹ ਜਾਂਦਾ ਹੈ। ਉੱਨੀ ਸੌ ਨੌ ਦੇ ਵਿੱਚ ਇਹ ਅਮਰੀਕਾ ਪਹੁੰਚਦਾ ਏ। ਉੱਥੇ ਪਹੁੰਚ ਕੇ ਪਿਆਰੇ ਖਾਲਸਾ ਜੀ, ਉਦੋਂ ਗਾਂਹ ਇਹ ਆਪਣੇ ਹੋਰ
ਮੇਲੇ ਦੇ ਵਿੱਚ ਫੂਡ ਦਾ, ਚਾਹ ਪਾਣੀ ਦਾ ਇੰਤਜ਼ਾਮ ਵੀ ਪੰਜਾਬੀ ਇੰਡੋ ਫੈਸਟ ਗਦਰੀ ਮੇਲਾ ਫਾਊਂਡੇਸ਼ਨ ਵੱਲੋਂ ਖਾਣ ਪੀਣ ਦਾ, ਚਾਹ ਪਾਣੀ ਦਾ ਇੰਤਜ਼ਾਮ ਜਿਹੜਾ ਉਹ ਵੀ ਕੀਤਾ ਗਿਆ। ਫੂਡ ਟਰੱਕ ਸਾਹਮਣੇ ਜਿਹੜਾ ਲੱਗਾ, ਸੰਗਤਾਂ ਉਹਦੇ ਵਿੱਚੋਂ ਚਾਹ ਪਾਣੀ ਪੀ ਰਹੀਆਂ। ਇਹ ਇਹਦਾ ਇਹ ਫ੍ਰੀ ਸੇਵਾ ਜੀ ਆਪਣੀ ਗਦਰੀ ਮੇਲਾ ਫਾਊਂਡੇਸ਼ਨ ਕਮੇਟੀ ਜਿਹੜੀ ਉਹਦੇ ਵੱਲੋਂ ਇਹ ਪਹਿਲੀ ਵਾਰੀ ਇੱਥੇ ਕੀਤਾ ਜਾ ਰਿਹਾ। ਅੱਜ ਦੇ ਇਸ ਮੇਲੇ ਦੇ ਵਿੱਚ ਅੱਜ ਸ਼ੁਰੂਆਤ ਹੈ, ਕਵੀ ਦਰਬਾਰ ਚੱਲ ਰਿਹਾ।
ਕਲਰ ਨੌ ਦਾ ਅਖਬਾਰ ਸੀ, ਕੱਟਿਆ ਕਲਰ ਨੌ ਦਾ ਅਖਬਾਰ ਸੀ, ਕੱਟਿਆ ਕਲਰ ਨੌ ਦਾ ਅਖਬਾਰ ਸੀ।
ਸੋ ਪਿਆਰੇ ਖਾਲਸਾ ਜੀ, ਪਿਤਾ ਕਰਮ ਸਿੰਘ ਧਰਮ, ਮਾਤਾ ਹਰਕੌਰ, ਜਨਨੀ ਮਾਂ ਰਾਮ ਕੌਰ ਔਰ ਦਾਦੀ ਹੁਕਮ ਕੌਰ। ਜਦੋਂ ਇਹਨਾਂ ਦੇ ਪਿਤਾ ਜੀ ਇੱਕ ਸਾਲ ਬਾਅਦ ਚੜ੍ਹਾਈ ਕਰ ਗਏ ਨਾ, ਘਰ ਦਾ ਕਾਰਜ ਦਾਦੀ ਨੇ ਸਾਂਭਿਆ। ਹੁਣ ਘਰੇ ਤਿੰਨ ਜਨਾਨੀਆਂ, ਤਿੰਨ ਔਰਤਾਂ ਹਨ, ਪੈਂਹਠ ਕਿੱਲੇ ਜ਼ਮੀਨ ਹੈ ਤੇ ਹੋਰ ਕੋਈ ਇਹਦਾ ਭਰਾ ਨਹੀਂ, ਕੋਈ ਚਾਚਾ ਨਹੀਂ, ਕੋਈ ਤਾਇਆ ਨਹੀਂ ਹੈਗਾ। ਸੋ ਦਾਦੀ ਹੁਕਮ ਕੌਰ ਨੇ ਆਪ ਖੇਤੀ ਕੀਤੀ ਹੈ, ਕਿਉਂਕਿ ਉਦੋਂ ਔਰਤਾਂ ਸਨ, ਉਹਨਾਂ ਵਿੱਚ ਜਜ਼ਬਾ ਹੁੰਦਾ ਸੀਗਾ। ਸੋ ਪਿਆਰੇ ਖਾਲਸਾ ਜੀ, ਇਹ ਵੱਡਾ ਹੋ ਰਿਹਾ ਹੈ ਸੋਹਣ ਸਿੰਘ ਭਕਨਾ। ਜਦੋਂ ਛੇ ਸੱਤ ਸਾਲ ਦਾ ਹੋਇਆ ਤੇ ਜਿਹੜੇ ਪਿੰਡ ਦੇ ਬਜ਼ੁਰਗ ਬੈਠੇ ਹੁੰਦੇ, ਉੱਥੇ ਉਹਨਾਂ ਵਿੱਚ ਜਾ ਕੇ ਬਹਿੰਦਾ। ਇਹਨੂੰ ਸੋਝੀ ਆਉਣ ਲੱਗੀ ਹੈ। ਪਿੰਡ ਦੇ ਬਜ਼ੁਰਗ ਇਹਦੇ ਪਿਤਾ ਦੀਆਂ ਸਿਫਤਾਂ ਕਰਦੇ ਐ, ਕਹਿੰਦੇ ਜਿਹੜਾ ਤੇਰਾ ਪਿਤਾ ਸੀ ਨਾ ਪਿਤਾ, ਉਹ ਜਦੋਂ ਕਿਤੇ ਕਾਲ ਆਉਂਦਾ ਜਾਂ ਭੁੱਖ ਮਰੀ ਆਉਂਦੀ, ਗਰੀਬਾਂ ਦੀ ਮਦਦ ਕਰਦਾ ਸੀਗਾ, ਕਣਕ ਦਿੰਦਾ ਸੀਗਾ ਉਹਨਾਂ ਨੂੰ, ਔਰ ਜਿਹੜਾ ਗੰਨਾ ਬੀਜਦਾ ਸੀਗਾ, ਗੰਨੇ ਦਾ ਉਹ ਆਪਣਾ ਰਸ ਕਢਾ ਕੇ ਵਗੈਰਾ ਸ਼ੱਕਰ ਗੁੜ ਬਣਾ ਕੇ ਤੇ ਚੌਲ ਦਾ ਚੌਲਾਂ ਦੇ ਕੜਾਹੇ ਕੱਢ ਕੱਢ ਕੇ ਗਰੀਬਾਂ ਦੇ ਮੁੱਖ ਵਿੱਚ ਪਾਉਂਦਾ ਸੀਗਾ। ਲੋਕ।
ਦੇਖ ਕੇ ਅਸਾਂ ਨੂੰ ਨਾ ਘਬਰਾ ਜਾਣਾ, ਮੌਤ ਅਸਾਂ ਦੀ ਜ਼ਿੰਦਗੀ ਕੌਮ ਦੀ ਹੈ, ਫਰਜ਼ ਆਪਣਾ ਅਸੀਂ ਨਿਭਾ ਜਾਣਾ। ਸਾਡਾ ਜਿਸਮ ਇਹ ਵਤਨ ਦੀ ਖਾਕ ਪਿਆਰੀ, ਇਸ ਨੂੰ ਵਤਨ ਦੇ ਵਿੱਚ ਮਿਲਾ ਜਾਣਾ।
ਕਦੇ ਦੇਖ ਸ਼ਹੀਦਾਂ ਦੀ ਕਬਰ ਵੱਲ, ਦੋ ਦੋ ਫੁੱਲ ਪ੍ਰੇਮ ਦੇ ਪਾ ਜਾਣਾ। ਚਿੱਤ ਰਹੇ ਅਡੋਲ ਨਾ ਡੋਲ ਜਾਵੇ, ਨੀਰ ਅੱਖੀਆਂ ਤੋਂ ਨਾ ਬਹਾ ਜਾਵੇ।
ਇੱਕ ਕਵਿਤਾ ਲਿਖੀ ਬੜੀ ਲੰਬੀ ਉਹਨਾਂ ਨੇ, ਤੇ ਉਹਦੇ ਵਿੱਚ ਸ਼ਹੀਦ ਊਧਮ ਸਿੰਘ ਜਿਹੜਾ ਹੈ, ਉਹ ਆਪਣੇ ਪਿਸਤੌਲ ਨਾਲ ਗੱਲਾਂ ਕਰਦਾ ਹੈ, ਜਿਹੜੇ ਪਿਸਤੌਲ ਦੇ ਨਾਲ ਉਹਨੇ ਓਡਵਾਇਰ ਨੂੰ ਮਾਰਿਆ ਸੀ ਤੇ ਦੂਜਿਆਂ ਨੂੰ ਜ਼ਖਮੀ ਕੀਤਾ ਸੀ। ਉਹ ਕਹਿੰਦਾ, ਮੈਂ ਇੱਕ ਇੱਕ ਦਾ ਬੰਦ ਹੀ ਸੁਣਾਉਣਾ ਉਹਦਾ। ਟੋਟਾ ਲੋਹੇ ਦਾ ਆਖਦੇ ਲੋਕ ਤੈਨੂੰ, ਪਰ ਤੂੰ ਆਪਣੀ ਬੇਦਰਦੀ ਦਾ ਮਾਣ ਕਰਦਾ ਹੈ। ਟੋਟਾ ਲੋਹੇ ਦਾ ਆਖਦੇ ਲੋਕ ਤੈਨੂੰ, ਪਰ ਤੂੰ ਆਪਣੀ ਬੇਦਰਦੀ ਦਾ ਮਾਣ ਕਰਦਾ ਹੈ। ਉਂਝ ਚੰਦਰੀ ਮੌਤ ਦਾ ਰੂਪ ਹੈ ਤੂੰ, ਪਰ ਕਦੀ ਕਦੀ ਤੂੰ ਜ਼ਿੰਦਗੀ ਵੀ ਦਾਨ ਕਰਦਾ ਹੈ।
ਕੁਝ ਵੰਡਿਆ ਸਾਨੂੰ ਧਰਮਾਂ ਨੇ, ਕੁਝ ਵੰਡ ਦਿੱਤਾ ਸਾਨੂੰ ਵੋਟਾਂ ਨੇ। ਆਦਤ ਪੈ ਗਈ ਵਿਕਣਿਆਂ ਦੀ, ਮੱਤ ਮਾਰ ਲਈ ਹੈ ਨੋਟਾਂ ਨੇ। ਫਿਰ ਵੀ ਜੋ ਸੁਲਝਾਉਣ ਦੀ ਕੋਸ਼ਿਸ਼ ਕਰਦੇ ਉਲਝੀ ਤਾਣੀ ਨੂੰ, ਸਭ ਤੋਂ ਪਹਿਲਾਂ ਸਜਦਾ ਮੇਰਾ ਮਿੱਤਰਾਂ ਦੀ ਇਸ ਢਾਣੀ ਨੂੰ। ਪੋਤੇ ਪੋਤੀਆਂ ਨੂੰ ਉਹ ਬਾਬੇ ਇੱਕ ਸਵਾਲ ਤਾਂ ਪੁੱਛਣਗੇ, ਜਿਹੜੇ ਮਕਸਦ ਲਈ ਲੜੇ ਸੀ ਉਸ ਦਾ ਹਾਲ ਤਾਂ ਪੁੱਛਣਗੇ। ਸਿਦਕਾਂ ਅਣਖਾਂ ਦੀ ਕਿਉਂ ਭੁੱਲੀ ਬੈਠੇ ਸਾਂਝ ਪੁਰਾਣੀ ਨੂੰ, ਸਭ ਤੋਂ ਪਹਿਲਾਂ ਸਜਦਾ ਮੇਰਾ ਮਿੱਤਰਾਂ ਦੀ ਇਸ ਢਾਣੀ ਨੂੰ। ਸੌ ਵਾਰ ਹੈ ਸਜਦਾ ਮੇਰਾ ਮਿੱਤਰਾਂ ਦੀ ਇਸ ਢਾਣੀ ਨੂੰ।
ਨਿਤ ਨਹੀਂ ਮਾਵਾਂ ਜੰਮਦੀਆਂ, ਨਿਤ ਨਹੀਂ ਮਾਵਾਂ ਜੰਮਦੀਆਂ ਐਸੇ ਪੁੱਤਰ ਸ਼ੇਰ। ਨਿਤ ਨਹੀਂ ਮਾਵਾਂ ਜੰਮਦੀਆਂ ਯੋਧੇ ਪੁੱਤਰ ਸ਼ੇਰ। ਸਾਕਾ ਅੰਮ੍ਰਿਤਸਰ ਦਾ ਜਲਿਆਂ ਵਾਲਾ ਬਾਗ, ਸਾਕਾ ਅੰਮ੍ਰਿਤਸਰ ਦਾ ਜਲਿਆਂ ਵਾਲਾ ਬਾਗ। ਰੂਹ ਉਹਦੀ ਨੂੰ ਲਾ ਗਿਆ ਆਜ਼ਾਦੀ ਦੀ ਜਾਗ।
ਇਹ ਵਾਵਰੋਲੇ ਤਾਂ ਉੱਠਦੇ ਹੀ ਰਹਿਣੇ, ਜੋ ਜੂਝ ਮਰਦਾ ਸ਼ਹੀਦ ਹੁੰਦਾ ਉਹ ਜ਼ਿੰਦਗੀ ਦੀ ਕਿਤਾਬ ਹੋਵੇ। ਜੋ ਜੂਝ ਮਰਦਾ ਸ਼ਹੀਦ ਹੁੰਦਾ ਉਹ ਜ਼ਿੰਦਗੀ ਦੀ ਕਿਤਾਬ ਹੋਵੇ।
ਤਸਵੀਰ ਬਦਲਦੀ ਕੌਮਾਂ ਦੀ। ਉਹ ਮਹਾਨ ਯੋਧੇ ਜਿਨ੍ਹਾਂ ਦੇ ਬੀਜੇ ਹੋਏ ਫਲ, ਜਿਨ੍ਹਾਂ ਦੇ ਲਾਏ ਹੋਏ ਬੂਟੇ ਅੱਜ ਵੱਡੇ ਹੋ ਕੇ ਸਾਨੂੰ ਬੜਾ ਮਿੱਠਾ ਫਲ ਦੇ ਰਹੇ ਨੇ, ਜਿਨ੍ਹਾਂ ਨੇ ਆਪਣੀਆਂ ਜਾਨਾਂ ਸਾਡੇ ਲਈ ਕੁਰਬਾਨ ਕਰਕੇ ਸਾਨੂੰ ਇਸ ਦੇਸ਼ ਦੇ ਵਿੱਚ ਇੱਕ ਨਵੀਂ ਪਹਿਚਾਣ ਦਿੱਤੀ, ਉਹਨਾਂ ਮਹਾਨ ਯੋਧਿਆਂ, ਮਹਾਨ ਸੂਰਬੀਰਾਂ, ਮਹਾਨ ਛੀਣੀਆਂ ਦੇ ਜਾਇਆਂ ਦੀ ਯਾਦ ਦੇ ਵਿੱਚ ਪੰਜਾਬ ਇੰਡੋ ਫੈਸਟ ਕੈਲਗਰੀ ਵੱਲੋਂ ਲਗਭਗ ਪੱਚੀ ਸਾਲ ਤੋਂ ਇਹ ਖੂਬਸੂਰਤ ਪ੍ਰੋਗਰਾਮ ਜੋ ਇੱਥੇ ਆਪਣੇ ਭਾਈਚਾਰੇ ਲਈ ਕਰਵਾਇਆ ਜਾਂਦਾ ਹੈ।
ਪ੍ਰੇਮ ਦਾ ਮਾਰਗ ਲੰਘੀਦਾ। ਗ਼ਦਰੀ ਬਾਬਿਆਂ ਗਦਰ ਮਚਾਇਆ, ਡੋਲਿਆ ਤਖਤ ਫਰੰਗੀ ਦਾ। ਬਾਬਿਆਂ ਗਦਰ ਮਚਾਇਆ, ਡੋਲਿਆ ਤਖਤ ਫਰੰਗੀ ਦਾ, ਡੋਲਿਆ ਤਖਤ ਫਰੰਗੀ ਦਾ। ਗਲਤੀ ਕਰੀ ਪੰਜਾਬ 'ਚ ਆ ਕੇ, ਮੱਥਾ ਸਿੱਖ ਕੌਮ ਨਾਲ ਲਾ ਕੇ। ਗਲਤੀ ਕਰੀ ਪੰਜਾਬ 'ਚ ਆ ਕੇ, ਮੱਥਾ ਨਾਲ ਪੰਜਾਬੀਆਂ ਲਾ ਕੇ। ਸਾਨੂੰ ਸਤਿਗੁਰ ਗਏ ਸਮਝਾ ਕੇ, ਨਹੀਂ ਮਰਨੇ ਤੋਂ ਸੰਗੀਦਾ। ਗ਼ਦਰੀ ਬਾਬਿਆਂ ਗਦਰ ਮਚਾਇਆ, ਡੋਲਿਆ ਤਖਤ ਫਰੰਗੀ ਦਾ, ਡੋਲਿਆ ਤਖਤ ਫਰੰਗੀ ਦਾ।
ਅੱਜ ਗ਼ਦਰੀ ਬਾਬਿਆਂ ਦਾ ਮੇਲਾ ਜਿਹੜਾ ਪ੍ਰੇਰੀ ਵਿੰਡ ਪਾਰਕ ਦੀਆਂ ਖੁੱਲੀਆਂ ਗਰਾਊਂਡਾਂ ਦੇ ਵਿੱਚ ਚੱਲ ਰਿਹਾ, ਪਹਿਲਾ ਦਿਨ ਕਵੀ ਦਰਬਾਰ ਚੱਲ ਰਿਹਾ। ਉਹਦੇ ਵਿੱਚ ਸ਼ੌਕਤ ਜੀ ਜਿਹੜੇ ਹਮੇਸ਼ਾ ਜਿਹੜੇ ਸੋਸ਼ਲ ਪ੍ਰੋਗਰਾਮ ਹੁੰਦੇ ਉਹਨਾਂ ਨੂੰ ਸਪਾਂਸਰ ਵੀ ਕਰਦੇ ਆ, ਆਪਣਾ ਕਾਰੋਬਾਰ ਆ, ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, thank you very much uncle ਜੀ, ਬਹੁਤ ਸ਼ੁਕਰੀਆ।
Shivalik T V channel ਤੇ ਤੁਹਾਡਾ ਸਵਾਗਤ ਹੈ।
Thank you ਜੀ, thank you, thank you
ਅੱਜ ਦੇ ਮੇਲਾ ਜਿਹੜਾ ਇਹ ਪੱਚੀਵਾਂ ਮੇਲਾ ਜੀ, ਇਹਨੂੰ ਇਹਨੂੰ ਸਿਲਵਰ ਜੁਬਲੀ ਦੇ ਤੌਰ ਤੇ ਮਨਾਇਆ ਜਾ ਰਿਹਾ।
ਜੀ।
ਇਹ ਕੀ ਕਹਿਣਾ ਚਾਹੋਗੇ, ਅੱਜ ਕਵੀ ਦਰਬਾਰ ਹੋ ਰਿਹਾ?
ਜੀ, ਅੱਜ ਪਹਿਲਾ ਦਿਨ ਹੈ ਜੀ, ਅੱਜ ਪੋਇਟਰੀ ਸਲਾਮ ਹੈ, ਕਵੀ ਦਰਬਾਰ ਹੈ, ਬਾਬਿਆਂ ਨੂੰ ਯਾਦ ਦਾ ਦਿਨ ਹੈ ਅੱਜ ਦੇ ਦਿਨ ਵਿੱਚ। ਤਾਂ ਹੁਣ ਹੀ ਸ਼ੁਰੂਆਤ ਹੋਈ ਹੈ ਤੇ ਤੁਸੀਂ ਤਸ਼ਰੀਫ ਲਾਓ। ਤੇ ਕੱਲ ਮਾਵਾਂ ਧੀਆਂ ਦਾ ਮੇਲਾ ਹੈ ਤੇ ਪਰਸੋਂ ਫਿਰ ਖੁੱਲਾ ਅਖਾੜਾ, ਓਪਨ ਅਰੀਨਾ, ਤੇ ਤਿੰਨ ਦਿਨ ਦਾ ਪੂਰਾ ਇੱਕ ਭਰਪੂਰ ਮੇਲਾ ਸਜਾਇਆ ਹੈ। ਤੁਸੀਂ ਤਸ਼ਰੀਫ ਲਾਓ ਆਪਣੇ ਪੂਰੇ ਪਰਿਵਾਰ ਦੇ ਨਾਲ।
ਅਹ ਹਯਾਤ ਜੀ, ਤੁਸੀਂ ਇਸ ਮੇਲੇ ਦੇ ਬਾਰੇ ਚ ਆਮ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਭਾਜੀ ਦੇਖੋ ਜੀ, ਇਹ ਮੇਰੇ ਹਾਲ ਵਿੱਚ ਇੱਥੇ ਕੈਨੇਡਾ ਤੇ ਇਸ ਦੁਨੀਆ ਦੇ ਹਿੱਸੇ ਵਿੱਚ ਰਹਿ ਕੇ ਤੁਸੀਂ ਇੱਕ ਪਿਓਰ ਪੰਜਾਬ ਨੂੰ, ਪੰਜਾਬ ਦੇ ਕਲਚਰ ਨੂੰ, ਪੰਜਾਬ ਦੀ ਫੂਡ ਨੂੰ, ਪੰਜਾਬ ਦੇ ਮਿਊਜ਼ਿਕ ਨੂੰ, ਪੰਜਾਬ ਦੀਆਂ ਯਾਦਾਂ ਨੂੰ ਅਗਰ ਤੁਸੀਂ ਇੱਥੇ ਆ ਕੇ ਇਸ ਮੁਲਕ 'ਚ, ਇਸ ਵੈਸਟਰਨ ਕੰਟਰੀ ਵਿੱਚ ਆ ਕੇ ਮਨਾ ਰਹੇ ਹੋ ਔਰ ਪਿਛਲੇ ਪੰਝੀਆਂ ਸਾਲਾਂ ਤੋਂ ਮਨਾ ਰਹੇ ਹੋ, that means ਕਿ ਆਪਣੇ ਕਲਚਰ ਨੂੰ ਤੁਸੀਂ ਜ਼ਿੰਦਾ ਕਰਕੇ ਰੱਖਿਆ ਹੈ ਤੇ ਇਹ ਆਮ ਲੋਕਾਂ ਲਈ ਜ਼ਿੰਦਾ ਕਰਕੇ ਰੱਖਿਆ, ਫੈਮਲੀਆਂ ਲਈ ਕਰਕੇ ਰੱਖਿਆ। ਤਾਂ ਮੈਨੇਜਮੈਂਟ ਨੇ ਬੜਾ ਅ, ਉਪਰਾਲਾ ਕੀਤਾ ਹੈ, ਤਾਂ ਤੁਸੀਂ ਪਹੁੰਚੋ ਸਾਰੇ। Thank you ਜੀ, thank you ਜੀ, thank you.
ਬਹੁਤ ਮਿਹਰਬਾਨੀ ਜੀ, thank you.
ਸ੍ਰੀ ਅਕਾਲ। ਦਲਜੀਤ ਸਿੰਘ ਮੇਰਾ ਖਿਆਲ ਹੈ ਚਲੇ ਗਏ ਨੇ ਸ਼ਾਇਦ, ਉਹਨਾਂ ਨੂੰ ਸਨਮਾਨ ਦਾ ਪਹੁੰਚਾ ਦਿੱਤਾ ਜਾਏਗਾ। ਭੰਗੂ ਸਾਹਿਬ ਤੋਂ ਬਾਅਦ ਤਰਲੋਚਨ ਸਾਹਿਬੀ ਜੀ, ਜਰਨੈਲ ਤੱਗੜ ਜੀ।
ਦਿੱਤੀ ਦਿੱਤੀ ਟੱਕਰ ਸਦਾ ਹੀ ਵੈਰੀਆਂ ਨੂੰ, ਜਿਨ੍ਹਾਂ ਹੱਥਾਂ 'ਚ ਤੂੰ ਤਲਵਾਰ ਦਿੱਤੀ, ਜਿਨ੍ਹਾਂ ਹੱਥਾਂ 'ਚ ਤੂੰ ਤਲਵਾਰ ਦਿੱਤੀ। ਬਾਂਹ ਫੜੀ ਤੂੰ ਜਿਨ੍ਹਾਂ ਨਿਮਾਣਿਆਂ ਦੀ, ਬਾਂਹ ਫੜੀ ਤੂੰ ਜਿਨ੍ਹਾਂ ਨਿਮਾਣਿਆਂ ਦੀ, ਉਹਨਾਂ ਮੌਤ ਵੀ ਮਨੋਂ ਵਿਸਾਰ ਦਿੱਤੀ। ਇਹ ਮੋਇਆਂ ਬਾਝ ਵੀ ਲੜਦੇ ਨੇ, ਤੂੰ ਐਸੀ ਕੌਮ ਉਸਾਰ ਦਿੱਤੀ।